ਪਰਮੇਸ਼ਰ ਦੀ ਜਾਤ ਕੀ ਹੈ? ਫਕੀਰ। ਕਹਿੰਦੇ ਨੇ ਫੱਫਾ, ਕੱਕਾ ਤੇ ਰਾਰਾ ਸਾਧ ਸੰਗਤ ਜੀ, ਤਿੰਨ ਅੱਖਰ ਨੇ ਗੁਰੂ ਦੇ ਪਿਆਰੇ। ਫੱਫਾ ਸਰੀਰ ਨੂੰ, ਮਾਇਕੀ ਪਦਾਰਥਾਂ ਨੂੰ, ਸੰਸਾਰ ਨੂੰ ਫਨਾ ਸਮਝਣਾ ਸਾਧ ਸੰਗਤ ਜੀ, ਫਨਾ ਸਮਝਣਾ ਗੁਰੂ ਦੇ ਪਿਆਰੇ। ਐਵੇਂ ਪੈਰ ਪਸਾਰੀ ਜਾਂਦੇ ਆ ਸਾਧ ਸੰਗਤ ਜੀ, ਇੱਕ ਸਵਾਸ ਦਾ ਨਹੀਂ ਆਪਣਾ ਵਿਸ਼ਵਾਸ ਗੁਰੂ ਦੇ ਪਿਆਰੇ। ਕਿਹੜੀ ਗੱਲ ਤੇ ਭਾਰ ਚੁੱਕਣੇ ਪਏ ਸਾਧ ਸੰਗਤ ਜੀ? ਦਾਅਵਾ ਕਿਸ ਗੱਲ ਦਾ ਕਰਨੇ ਪਏ ਗੁਰੂ ਦੇ ਪਿਆਰੇ? ਗਿਆਨਵਾਨ ਕਹਿੰਦਾ ਪਿਆ ਰੱਬ ਦੀ ਜਾਤ ਕੀ ਹੈ? ਫਕਰ ਫਕੀਰ ਸਾਧ ਸੰਗਤ ਜੀ। ਫਕੀਰ ਦੇ ਅਰਥ, ਫਕਰ ਦੇ ਅਰਥ ਕੀ ਨੇ? ਕੱਕਾ ਕਿਨਾਰਾ, ਇਕਾਂਤ ਰਹਿਣਾ ਸਾਧ ਸੰਗਤ ਜੀ। ਇਕਾਂਤ ਦੇ ਬੜੇ ਸੁੱਖ ਨੇ ਗੁਰੂ ਦੇ ਪਿਆਰੇ, ਬਹੁਤ ਸੁੱਖ ਨੇ, ਪਰ ਕਦੋਂ? ਜਦੋਂ ਮਨ ਪਵਿੱਤਰ ਹੋਵੇ ਸਾਧ ਸੰਗਤ ਜੀ। ਇਹਦੀ ਇਕਾਂਤ ਹੈ ਮਨ ਪਵਿੱਤਰ ਦੀ ਇੱਕ ਬੜੀ ਵੱਡੀ ਦੇਣ ਹੈ। ਤੇ ਇਹ ਇਹ ਵੀ ਬੜਾ ਖਿਆਲ ਰੱਖਣਾ, ਇਹ ਬੜਾ ਵੱਡਾ ਫਾਇਆ ਵੀ ਹੈ ਸਾਧ ਸੰਗਤ 'ਚ। ਪਰ ਜਦੋਂ ਮਨ ਪਵਿੱਤਰ ਹੈ, ਇਕਾਂਤ ਲੋਕ ਤੇ ਪਰਲੋਕ ਦੇ ਸੁੱਖ ਦਿੰਦੀ ਹੈ ਸਾਧ ਸੰਗਤ। ਰਹਿਣਾ ਇਕਾਂਤ ਕਾ ਇਹੋ ਮਤਾ ਸੰਤ ਕਾ ਸਾਧ ਸੰਗਤ ਜੀ। ਫਕੀਰ ਰਾਰਾ ਰਹਿਮ ਦਿਲ ਹੋਣਾ ਸਾਧ ਸੰਗਤ ਜੀ। ਫਕਰ ਸੋਈ ਜਿਹਨੂੰ ਫਿਕਰ ਨਾ ਕੋਈ, ਤੇ ਸਬਰ ਸ਼ਹਿਰ ਵਿੱਚ ਰਹਿੰਦੇ। ਫਾਕਾ ਫਿਕਰ ਜਗੀਰ ਤਿਨਾਂ ਦੀ, ਹੋਏ ਦਲਗੀਰ ਨਾ ਬਹਿੰਦੇ। ਸਦਾ ਖੁਸ਼ਹਾਲ ਰਹਿਣ ਦਿਲ ਅੰਦਰ, ਤੇ ਮੁਖੋਂ ਸਵਾਲ ਨਾ ਕਹਿੰਦੇ। ਤੇ ਨਾਨਕ ਇਹ ਗੁਣ ਵਿੱਚ ਫਕੀਰਾਂ ਤੇ ਸਦਾ ਨਾਮ ਰਸ ਲੈਂਦੇ ਸਾਧ ਸੰਗਤ। ਫਕਰ ਗੁਰੂ ਦੇ ਪਿਆਰੇ, ਰੱਬ ਦੀ ਜਾਤ ਫਕਰ ਹੈ ਸਾਧ ਸੰਗਤ, ਰੱਬ ਦੀ ਜਾਤ ਫਕੀਰ ਹੈ।